ਲਓ ਵੀ ਆ 11 ਨਗ ਲਿਆਂਦੇ ਬਾਈ ਸਰਜੀਤ ਨੇ ਤੇ 5 ਮਿੰਟਾਂ 'ਚ ਸੌਦਾ ਹੋ ਗਿਆ। ਬਾਈ ਕਿਹੜੇ ਪਿੰਡੋਂ ਆਇਆ ਬਾਈ?
ਅਸੀਂ ਬਾਈ ਬਾਘੇ ਪੁਰਾਣੇ ਤੋਂ ਆਏ ਸੀਗੇ ਜੀ।
ਠੀਕ ਆ, ਤੇ ਕਿੰਨੇ ਕੁ ਚਿਰ ਚ ਸੌਦਾ ਹੋ ਗਿਆ ਬਾਈ ਫ਼ਰੀਦਕੋਟ ਮੰਡੀ ਦੇ?
ਸੌਦਾ ਬਸ ਆਉਣ ਸਾਰ ਖੜੇ ਸੀਗੇ ਹਜੇ।
ਠੀਕ ਆ।
ਤੇ 5-4 ਮਿੰਟਾਂ 'ਚ ਹੀ ਸੌਦਾ ਹੋ ਗਿਆ। 12 ਨਗ ਲਿਆਂਦੇ ਸੀ, ਇੱਕ ਬੱਕਰੀ ਸੀਗੀ ਸੂਣ ਵਾਲੀ ਵਿੱਚ।
ਠੀਕ ਆ ਜੀ।
ਤੇ 11 ਤੇ 11 ਨਗ ਛੋਟੇ ਸੀਗੇ।
ਆ ਬੱਕਰੀ ਸੀ। ਠੀਕ ਹੈ।
ਲੇਲੀਆਂ ਸੀਗੀਆਂ ਆਪਣੇ ਕੋਲੇ।
ਠੀਕ ਹੈ।
ਆਉਣ ਸਾਰ ਬਹਿ ਗਈਆਂ।
ਤੇ
ਤੇ ਸਾਰੇ ਵੀਰ ਮੈਂ ਕਹਿੰਦਾ ਵੀ ਫ਼ਰੀਦਕੋਟ ਮੰਡੀ ਲੱਗਦੀ ਆ ਸ਼ਾਹੀ ਆਪਣੀ ਹਵੇਲੀ ਦੇ ਸਾਹਮਣੇ।
ਇੱਥੇ ਪਹੁੰਚਿਆ ਸ਼ਾਹੀ ਹਵੇਲੀ ਦੇ ਸਾਹਮਣੇ।
ਸ਼ਾਹੀ ਹਵੇਲੀ ਦੇ ਸਾਹਮਣੇ।
ਠੀਕ ਹੈ ਜੀ।
ਤੇ ਮੇਰੇ ਵੀਰ ਸਾਰੇ ਰਾਤ ਇੱਥੇ ਪੁੱਜਿਆ ਕਰੋ।
ਠੀਕ ਹੈ ਜੀ।
ਆਪਣੇ ਕੀ ਦਿਨ ਅੱਜ ਸ਼ਨੀਵਾਰ ਨੂੰ ਜੀ।
ਠੀਕ ਹੈ ਜੀ।
ਇੰਨਾ ਕਿ ਧੰਨਵਾਦ, thank you ਦੋਸਤੋ।
ਬਹੁਤ ਬਹੁਤ ਧੰਨਵਾਦ ਬਾਈ। ਨੰਬਰ ਦੱਸ ਦਿਓ ਆਪਣਾ।
ਆਪਣਾ ਨੰਬਰ ਹੈਗਾ 83602 83472।
ਠੀਕ ਹੈ। ਠੀਕ ਹੈ ਜੀ।
ਕਿਸੇ ਨੇ ਵੀ 3 ਮਹੀਨੇ, 4 ਮਹੀਨੇ ਦੇ, 5 ਮਹੀਨੇ ਦੇ ਭੇਡ ਦੇ ਬੱਚੇ ਜਾਂ ਬੱਕਰੀ ਦੇ ਬੱਚੇ ਚਾਹੀਦੇ ਹੋਣ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਰ ਇੱਕ ਨਸਲ ਦੇ ਆਪਣੇ ਕੋਲ ਬੱਚੇ ਮਿਲਣਗੇ। ਆਪਣਾ ਫਾਰਮ ਦਾ ਨਾਮ ਹੈਗਾ ਬਾਜੀਗਰ ਸਿਕੰਦਰ ਗੋਟ ਫਾਰਮ, ਬਾਘੇ ਪੁਰਾਣਾ ਜੀ।
ਠੀਕ ਹੈ ਜੀ। ਵਾਹ ਜੀ ਵਾਹ, ਧੰਨਵਾਦ ਜੀ।
ਲਿਖਾਈ ਕਿਵੇਂ ਕੀਤੀ?
ਗੋਪੀ
ਕੀ ਮੰਗਿਆ ਬਾਈ ਜਸਵੰਤ? ਕੀ ਮੰਗਿਆ ਬਾਈ?
ਠੀਕ ਹੈ, ਜਦੋਂ ਕਹਿਦਾ ਗੋਪੀ
ਮੈਂ ਮੰਗਾ 25,000।
ਤਿੰਨ ਬੱਚੇ ਆ ਤੇ ਇੱਕ ਬੱਕਰੀ ਆ।
20 ਤੋਂ ਥੱਲੇ ਆ ਫਿਰ। 20 ਤੋਂ ਥੱਲੇ ਆਉਣਾ ਪੈਣਾ।
ਨਹੀਂ ਹੁੰਦਾ, ਨਹੀਂ ਆਉਂਦਾ।
ਨਹੀਂ, ਕਿਉਂ ਨਹੀਂ ਆਉਂਦਾ? ਆਏਗਾ ਤੂੰ ਤਾਂ ਭੱਜ ਕੇ ਜੋ ਸੱਟ ਲਿਆ
ਕੋਈ ਗੱਲ ਨਹੀਂ, ਛੱਡ ਦਾਂਗੇ, ਮਾਲ ਚ ਫਿਰਦੀ ਰਹੂ।
ਬਾਅਦ ਚ ਤੂੰ ਤੈਨੂੰ ਕਿਹਾ ਸੀ, ਹੁਣ ਜਾਣ ਦੇ ਸਾਡੇ ਕੰਨੀ। ਪੱਠਾਂ ਕੇ ਬੱਕਰੇ ਗੋਪੀ ਵੇਖੀ।
ਪੱਠਾ, ਤਿੰਨੇ ਪੱਠਾ।
ਚੱਲ ਠੀਕ ਹੈ।
ਕੀ ਲਾਇਆ ਤੁਸੀਂ?
15 ਉਹ 16 ਕਹਿਦਾ।
16 ਕਰਤਾ। ਚੱਲ ਬੋਲ ਯਾਰ।
ਜਾਇਜ਼ਾ ਕਰ ਲੋ ਯਾਰ, ਇਹਦਾ ਵੀ ਵਪਾਰ ਦਾ ਕੰਮ
ਉਹ ਜਾ ਜਾ ਕਰ, ਬੋਣੀ ਦਾ ਟਾਈਮ ਆ ਤੇ ਨਿਬੇੜ ਕੇ ਕੰਮ। ਜਾ ਜਾ ਜਾ
ਥੱਲੇ ਹੀ ਬਹਿ ਕੇ ਤੁਸੀਂ
ਜਾਇਜ਼ ਜੇ 10 ਥੱਲੇ ਬਹਿ ਗਿਆ, 10 ਤੂੰ ਚੱਲੇ ਸੀ।
ਜਾ ਯਾਰ, ਫਿਰ ਕਿਉਂ ਦੱਸ।
ਥੱਲੇ ਹੀ ਬਹਿ।
ਤੂੰ ਦੱਸ ਵੀ ਜਾਇਜ਼ ਦੇ ਦੀ ਇੰਨੇ ਦੀ।
ਜਾ ਜਾ
ਜਾਇਜ਼ ਦੱਸਾਂ ਮੈਂ ਤਾਂ, ਤੁਸੀਂ ਦੱਸ ਦਿਓ ਜਾਇਜ਼ ਜਾਇਜ਼ ਲਾਓਗੇ, ਮੈਂ ਦੱਸ ਕਹਿ ਦੂੰਗਾ ਫੜ ਲਓ।
ਫੇਰ ਤੈਨੂੰ ਜਾਇਜ਼ ਪੱਕੇ ਲਾ ਦੇ ਯਾਰ, ਜਾਇਜ਼ ਦੱਸ ਦੇ ਤੂੰ।
ਦਾ ਕਰ ਜਾਂਦਾ ਹੈ।
ਓਏ ਆਇਆ ਕਰ।
ਝੋਲਾ ਲਾ ਕੇ ਦੇਖ ਬੱਕਰੀ ਦਾ।
ਉਹ ਆਪਣੀ ਪਰਚੀ ਵੀ ਕਰਾ, ਪਰਚੀ ਇਹ ਕਰਾ ਦੂ,
ਹੋ ਗਈ ਯਾਰ।
ਆ ਕੱਟੋ ਵੇ ਪਰਚੀ,
ਪਰਚੀ ਇਹ ਕਰਾ ਦੂਗਾ। 20 ਦੀ ਕਰਾਓ ਜਾ।
ਬੱਕਰੀ ਵੀ ਆ ਬੱਕਰੀ
ਨਾ ਨਾ,
ਆ ਪਰਚੀ ਕੱਟੋ।
ਉਹ 20 ਦੀ ਕਰਦਾ ਪਰਚੀ, ਉਹ
20 ਦਿਨ ਨਾ ਨਾ
ਪਰਚੀ
ਕਰਾ ਦੂਗਾ।
ਨਾ, 21 ਤੋਂ ਘੱਟ ਨਹੀਂ ਹੋਣੀ ਕਿ ਵੇਖ, ਚਿੱਤ ਮੰਨਦਾ ਤਾਂ ਪਾ ਲਾ ਨਾ 21 ਤੋਂ।
ਵੱਟਣ ਵਾਲਾ ਮੇਰੇ ਕੋਲ ਕੱਲੀ ਯਾਰ। ਨਾ ਨਾ, ਤਿੰਨ ਬੱਚੇ ਤੈਨੂੰ ਕਹਿਦਾ 20 ਦੀ
20 ਦੀ ਕਰਾ ਦੇ ਪਰਚੀ, ਉਹ ਕਰਾ ਦੂਗਾ,
ਤਿੰਨ ਬੱਚੇ
ਕਹਿਦਾ ਗੋਪੀ ਯਾਰ।
ਪਰਚੀ ਕਰਾ ਦੂਗਾ।
ਨਾ ਨਾ, 21 ਦੀ ਆ।
ਉਹ ਸਹੀ ਆ ਯਾਰ, ਦੇ
ਯਾਰ
ਨਹੀਂ ਗੋਪੀ,
ਆ ਕਰਾ ਸੌਦਾ, ਨੇੜੇ ਹੋਇਆ ਪਿਆ ਜਮਾਂ ਯਾਰ ਇਹਨਾਂ ਦਾ।
21 ਤੋਂ ਘੱਟ ਨਹੀਂ ਪਾਉਣੀ ਮੈਂ ਤੈਨੂੰ।
ਪਰ ਲਿਆ ਫੜਾ ਸਹੀ।
ਗੋਪੀ ਕਰਾ ਸਕਦੀ
ਆ ਲੈ ਫੜ, ਆ ਲੈ ਫੜ, ਮੇਰੀ ਗੱਲ ਸੁਣ ਲੈ, ਮੈਂ ਤਰਦਾ ਰੱਖ ਲਈ 20,000 ਦੀ ਲਿਖਾਈ।
4000 ਥੱਲੇ ਆ ਗਿਆ ਬਸ। ਨਹੀਂ ਹੋਣਾ, ਉਹ ਤਾਂ ਪਹਿਲਾਂ ਹੀ ਕਹੀ
ਉਹ ਫਾਲਾ ਫਿਰ
ਉਹ ਤਰਦਾ
ਜਾਂਦਾ।
ਹੁਣ
ਪਰਚੀ ਇਹ ਕਟਾ ਦੂਗਾ।
ਉਹ ਪਰਚੀ ਇਹਦਾ ਪਹਿਲਾਂ ਵਾਲੀ ਨਹੀਂ ਕਟਾਉਂਦਾ, ਕਿੱਥੇ
ਕਹੀ ਜਾਂਦਾ ਹੈ।
ਨਹੀਂ, 21 ਦੀ ਬੱਕਰੀ ਹੋਣੀ ਆ, ਪਰਚੀ ਆਪਦੀ ਆਪਦੀ।
ਕਟਾਉਂਦਾ ਇਹ?
ਨਹੀਂ ਕਟਾਤੀ ਬਾ ਹੁਣ ਕਹਿਤਾ।
ਨਹੀਂ ਦੇਣਾ ਯਾਰ, ਪੈਸੇ ਨਹੀਂ ਦੇਣੇ, ਬੱਕਰੀ ਵੀ ਨੀ ਜਾਣੀ ਆ।
ਨਹੀਂ
ਜਾ ਭੱਜ।
ਲੈ 20 ਦੀ ਹੋ ਗਈ। ਉਹ ਪਾਲਾ
ਫੜ ਲਾ, ਫੜ ਲਾ, 20 ਦੀ ਹੋ
ਨਹੀਂ
ਬਸ ਸਹੀ ਆ ਹੁਣ
ਗਈ।
ਹੋਣੀ 20 ਦੀ, ਨਹੀਂ ਹੋਣੀ।
ਜਸਵੰਤ ਮੰਨੀ ਦੀ ਹੁੰਦੀ ਆ।
ਉਹ ਪਰਚੀ ਇਸੇ ਨੇ ਕਰਵਾ ਦੇਣੀ ਤੇਰੀ।
ਉਹ ਨਹੀਂ, 20 ਦੀ ਨਹੀਂ ਹੋਣੀ, 21 ਦੀ ਹੋਣੀ ਆ ਪ੍ਰਧਾਨ।
ਬਾ ਹੋ ਗਈ, ਛੱਡ ਤਾ ਮੈਂ।
ਨਹੀਂ, 21 ਤੋਂ ਘੱਟ ਨਹੀਂ ਹੋਣੀ।
ਓ ਯਾਰ ਆਰਾਮ ਨਾਲ ਬਹਿ ਜਾ। ਬਹਿਣਾ ਕਿ ਨਹੀਂ ਬਹਿਣਾ?
ਨਹੀਂ ਮਾਮ, ਨਹੀਂ, 21 ਦੀ, 21 ਤੋਂ ਘੱਟ ਨਹੀਂ।
ਪੱਸੇ ਕਿ ਨਹੀਂ ਹੋਣਾ ਕਿ ਨਹੀਂ ਹੋਣਾ? ਮੈਨੂੰ ਇੱਕ ਵਾਰੀ ਦੱਸ।
ਮੁੜ ਕੇ ਰੌਲਾ ਪਊਗਾ, ਫਾਇਦਾ ਨਹੀਂ ਗੱਲ।
ਚੱਲ ਐ ਕਰ ਯਾਰ, ਮੈਂ ਨਿਬੇੜਦਾ ਖੜ ਆ। ਲੈ ਫੜ ਯਾਰ, ਆ ਲੈ ਫੜ।
ਗੋਪੀ, 21 ਤੋਂ ਘੱਟ।
ਉਹ ਫੜਦਾ ਸਹੀ ਯਾਰ, ਆ ਲੈ ਫੜ।
ਹਾਂ,
20.5 ਦੀ ਹੋ ਗਈ ਲਿਖਾਈ ਤੇਰੀ ਹੋ ਗਈ ਬਸ। ਪਾਲਾ ਚੁੱਪ ਕਰ ਕਹਿਣ ਪਰ 100 200 ਵਿਚਾਰੇ ਮੋੜ
ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਫੜ ਯਾਰ ਮੈਂ
70 ਲੈਣੇ ਭਾਈ ਇਹਦੇ ਤੇ
ਉਹ ਪਾਲਾ ਸਹੀ ਆ।
ਨਹੀਂ ਪ੍ਰਧਾਨ ਯਾਰ,
ਯਾਰ, ਇਹਦਾ ਚੜ ਗਈ, ਇਹ ਤਾਂ ਨਹੀਂ ਮੁੜਦੀ ਬੜਾ ਜ਼ੋਰ ਨਾਲ।
ਚੜਾ ਹੁਣ ਚੜਾਣਾ ਪਰ ਮੈਂ
ਜਾਣਾ ਜਾ ਤੂੰ ਲੈ।
ਇਹ ਰੰਗੇ ਦੇ ਸੌਦੇ ਆ ਬਾਈ।
21 ਵੀ ਨਹੀਂ ਮਿਲਣਾ ਤੈਨੂੰ, 5 ਰੁਪਈਏ ਨਹੀਂ ਮਿਲਣੇ।
ਉਹ ਪਾਲਾ ਜਸਵੰਤ ਯਾਰ,
ਨਹੀਂ ਨਹੀਂ ਮਾਫੀ।
ਪਾ ਯਾਰ, ਪਾ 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 ਪਾ।
ਚਲ ਆਪੋ ਆਪਣੀ ਹੋ ਗਈ ਲਗਾਈ, ਪਾਲਾ ਸਾਡੇ 20 ਦੀ ਹੋ ਗਈ ਉਹ ਲਿਖਾਈ ਆਪੋ ਆਪਣੀ।
ਨਹੀਂ ਯਾਰ,
ਉਹ ਗੱਲ ਸੁਣ, ਤੂੰ 100 ਪਾ ਦੀ, ਅਸੀਂ ਵੀ 100 ਪਾ ਦੀ ਲੈਣੀ ਨਹੀਂ ਬਸ।
ਮੈਂ ਦੇਣੀ ਕੀ ਸੌ ਪਾਦੀ ਪਾਈ।
ਸੱਤ ਯਾਰ ਮੇਹਣੇ ਯਾਰ, ਫੜ ਬੱਕਰੀ।
ਉਹ ਨਿਬੇੜ ਲੋ ਯਾਰ, ਕੀ ਫਰਕ ਪੈਂਦਾ।
ਨਿਬੜਿਆ ਨਿਬੜਿਆ ਦੀ ਕੀ ਸੱਦਿਆ ਆ, ਫੜਾ ਲੈ ਲਈ ਮੇਹਣੇ ਸੱਟ।
ਨਹੀਂ ਨਹੀਂ ਯਾਰ, ਸੱਤਾਂ ਨਹੀਂ ਪ੍ਰਧਾਨ ਲੱਗਦਾ, ਉਹ ਸਾਰਾ ਲੱਗਦਾ ਯਾਰ।
ਚਲ
ਆ ਲੈ ਫੜ, ਹੁਣ ਮੋੜਿਆ ਨਾ ਮੈਂ ਆਪਦਾ ਹਿਸਾਬ ਨਾਲ ਲਿਖਾਈ ਤੇਰੀ ਹੋ ਗਈ, 21 ਦੀ ਹੋ ਗਈ। ਚਲਾ
ਚੱਲ ਠੀਕ ਆ, ਕਰਾ ਲਿਖਾਈ।
ਸੱਟ ਲਾੜੀ
ਪੇਮੈਂਟ ਲੈ ਲੈ ਕੇ ਫਿਰ ਕਰੂੰਗਾ।
ਮੈਂ ਨਾ ਦੇਊਂਗਾ ਤੈਨੂੰ, ਮੈਂ ਚੋਰ ਆ ਮੈਂ।
ਹਾਂ, ਪੇਮੈਂਟ ਮਕਾ ਲਈ।
ਉਹ ਵੀ
ਲਿਖਾਈ ਤੂੰ ਕਰਾਏਗਾ, ਉਹਨੇ ਕਰਾਉਂਦਾ।
ਮੂੰਹ ਐ ਨੂੰ ਰੱਖ, ਮੂੰਹ ਐ ਨੂੰ ਰੱਖ।
ਜਾਂ 7200 ਦਾ ਹੋ ਗਿਆ, ਲਿਖਾਈ ਆ ਕਰਾਊਗਾ, ਉਹ ਲਿਖਾਈ ਆ ਕਰਾਊਗਾ।
ਉਹ ਜਾ ਪਰੇ, ਇਹ ਬੱਕਰੇ ਆਉਣ ਲੱਗੇ ਹੁਣ।
ਹਾਂ, ਟਾਈਮ ਕਿਹੜਾ ਦਾ?
ਲੈ ਬਸ ਹੋ ਗਏ ਹੁਣ।
ਤੈਂ ਵੇਖ ਕਿਹੜਾ
ਟਾਈਮ ਦੱਸ ਉਹਨੂੰ ਪਹਿਲਾਂ।
ਦੇਣ ਵਾਲਾ।
ਫੜ ਲਾ ਫਿਰ ਉਹ ਫੜ ਤਾਂ ਸਹੀ।
ਨਹੀਂ, ਉਹ 9000 ਰੁਪਏ ਤੋਂ।
ਨੌ ਦਾ ਯਾਰ ਆ ਲੈ ਮੇਰਾ ਫੜ 7500 ਦਾ ਹੋ ਗਿਆ।
ਨਹੀਂ ਯਾਰ, ਉਹ ਨਹੀਂ।
ਨਹੀਂ ਉਹ ਭਰਾਵਾ,
ਆ ਫੜ ਲੈ,
ਸਹੀ ਆ।
ਲੈ ਉਹਦੇ ਆ ਲੈ, ਆ ਫੜ, ਆ ਫੜ, ਫੜ ਆ ਲੈ, ਫੜ ਲੈ ਹੁਣ ਲਿਖਾਈ ਆ।
ਉਹ ਸਾਈਡ ਤੇ ਤਾਂ ਹੋ ਜਾ ਕਰ ਜੇ।
ਲਿਖਾਈ ਦਾ ਕੋਈ ਚੱਕਰ ਨਹੀਂ ਯਾਰ, ਲਿਖਾਈ ਦਾ ਕੋਈ ਚੱਕਰ ਨਹੀਂ।
ਬਸ ਬਸ, ਕੀ ਰਹਿ ਗਿਆ ਮਗਰ? ਕੀ ਰਹਿ ਕੀ ਗਿਆ?
ਲਿਖਾਈ 9000 ਰੁਪਏ,
ਕੁਛ ਵੀ ਨਹੀਂ ਰਿਹਾ। 7500 ਹੋ ਗਿਆ ਤੇ 200 ਵਾਲਾ ਲਾ ਲਾ।
9000 ਰੁਪਏ।
ਉਹ ਨਹੀਂ, ਨੌ ਉੱਥੇ ਹੋਊਗਾ ਇਹ, ਉੱਥੇ ਉੱਥੇ ਹੋਣਾ ਇਹ, ਉੱਥੇ ਉੱਥੇ ਵੜ ਜੂਗਾ ਇਹ।
ਕੰਮ ਕਿੰਨੇ ਪੈਸੇ ਲਾਉਂਦੇ ਆ?
ਬਾਈ
ਉੱਥੇ ਨਹੀਂ ਹੋਣਾ ਯਾਰ, ਉੱਥੇ ਨਹੀਂ ਹੋਣਾ, ਇਹ ਵੜ ਜੂ।
ਵੜ ਜੂਗਾ।
ਮਜ਼ਾ ਲੈਣੀ ਯਾਰ ਉਹਨਾਂ
ਦਿਓ ਯਾਰ, ਕਪਤਾਨ ਨੂੰ ਦਿਓ। ਇੰਨੇ ਦਾ ਤਾਂ ਫਿਰ ਇਹਨੇ ਵੀ ਲੈ ਲੈਣਾ, ਇੰਨੇ ਦਾ ਤਾਂ ਫਿਰ ਇਹਨੇ ਵੀ ਲੈ ਲੈਣਾ।
ਹੈ ਇਹਨੇ ਲੈਣਾ ਨਹੀਂ ਯਾਰ, ਨਹੀਂ ਲੈਣਾ, ਨਹੀਂ ਲੈਣਾ ਯਾਰ, ਨਹੀਂ ਲੈਣਾ।
ਇਹ ਮੰਡੀਆਂ ਦਾ ਖਰਾਬ ਕਰਦਾ, ਇਹ ਲੈ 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 ਫਿਰ ਕਰ ਵੀਡੀਓ ਗਲਤ ਬੋਲਿਆ ਫਿਰ ਤੂੰ ਇਹ ਕਰੇ ਵੀਡੀਓ ਗਲਤ ਬੋਲ।
ਕਿੰਨੇ ਦਾ ਹੋ ਗਿਆ?
7500 ਦਾ।
7 500 ਹੋਰ ਦੇ,
ਬਸ
ਦੇ ਦੇ ਹੁਣ।
ਉਹ 500 ਹੋਰ ਦੇ, ਰੋਈ ਜਾਂਦਾ ਐਵੇਂ।
ਤੇਰੇ ਲਈ ਗੱਲ ਸਹੀ ਹੋ ਗਈ।
ਹਾਂ ਓਏ ਯਾਰ ਬਾਈ ਯਾਰ,
ਹੋਰ
ਲੈ ਲਿਖਾਈ ਕਰਾ ਲਿਆ।
200 ਹੋਰ ਵੀ ਕੀਤਾ ਸੀ ਬਾਅਦ ਚ,
ਕਿਹੜੇ
ਓਏ ਯਾਰ ਬਾਈ, ਤੈਨੂੰ ਮੈਂ ਦੱਸਤਾ ਤੈਨੂੰ।
300 ਘੱਟ।
ਕੱਟੋ ਪਰਚੀ ਬਾਈ ਦੀ ਤਾਂ।
ਗੋਪੀ ਰੱਖਿਆ ਪਰਚੀ ਕੱਟਣ।
ਉਹ ਵੇਖਿਆ ਹੀ ਆ ਯਾਰ।
ਨਹੀਂ ਯਾਰ, ਫੇਰ
6200
ਬਾਈ ਨੇ ਕਿਹਾ
ਤੂੰ ਕੀ ਆਖਿਆ ਦੱਸ?
8 ਦਾ ਦੇ ਦੇਣਾ
ਐਸਾ ਇੱਥੇ ਬੰਦ।
8 ਦਾ ਤਾਂ ਧੱਕਾ ਤੇਰਾ।
ਜੈ ਦੇ
ਹਾਂ ਬਾਈ,
ਤਿੰਨ ਤਿੰਨ ਹਜ਼ਾਰ ਥੋੜੀ ਦਿੰਦਾ
ਲਓ ਯਾਰ, ਬੱਕਰੇ ਦਾ ਸੌਦਾ ਚੱਲੀ ਜਾਂਦਾ। ਕਿਹੜੇ ਥਾਂ ਆਏ ਬਾਈ?
ਡੋਗਰ
ਡੋਗਰ ਬਸਤੀ ਫਰੀਦਕੋਟ ਤੋਂ। ਮਾੜੀ ਆਵਾਜ਼ ਘੱਟ ਰੱਖੀ ਬਾਈ।
ਇੱਧਰ ਵੜ ਗਿਆ।
ਹਾਂਜੀ ਹਾਂਜੀ ਹਾਂਜੀ।
ਸਾਢੇ ਯਾਰ 500 ਹੋਰ ਦੇ ਦੇ ਯਾਰ,
ਉਹ ਨਹੀਂ ਬਈ,
ਨਹੀਂ ਹੋਣਾ, ਨਹੀਂ
6500 ਰੁਪਿਆ ਸਹੀ ਆ, ਜਮਾ
ਉਹ ਨਹੀਂ
ਨਹੀਂ ਹੋਣਾ ਜੀ, ਉੱਚੇ ਵਿਕਣੇ ਬੱਕਰੇ ਥੋੜੇ ਨਾ ਹਜੇ।
ਜਾਇਜ਼ ਹੀ ਆ ਯਾਰ।
ਹਾਂ, ਜੇ ਪਹਿਲਾਂ ਵਾਲਾ ਮਾਹੌਲ ਹੁੰਦਾ ਜੀ ਦੇ ਦਿੰਦੇ ਸੀ ਕਿ ਨਹੀਂ, ਸਾਨੂੰ ਪਤਾ ਬੱਕਰੇ ਉੱਤੇ ਜਾਂਦੇ।
ਉਹ ਸਹੀ ਹੈ ਯਾਰ, ਉਹ ਮਗਰ ਵੀ ਕੁਛ ਨਹੀਂ ਰਹਿ ਗਿਆ।
ਮੇਰੀ ਗੱਲ ਸੁਣ, ਬੱਕਰਾ ਰਾਜੀ ਆ, ਜਾਇਜ਼ ਰੁਪਈਏ ਦੇ ਦੇ ਬਾਈਆਂ ਨੂੰ, ਤੁਹਾਡੇ ਸ਼ਹਿਰ ਦਾ ਬੰਦਾ।
ਹਾਂ ਹਾਂ, ਪਰ ਆਪਣਾ ਆਪਦਾ ਬੰਦਾ ਦੇ ਦਾਂਗੇ, ਪਰ ਰੌਲਾ ਹੁਣ ਪੱਲਿਓਂ ਪਾ ਕੇ ਨਹੀਂ ਨਾ ਦੇ ਸਕਦੇ ਰੌਲਾ, ਤੇ ਤੈਨੂੰ ਹੀ ਪਤਾ ਭਾਵੇਂ ਕਿੱਥੇ ਖਰੀਦਦੇ ਆ, ਕਿਹੜਾ ਕਰਦੇ ਆ, ਘਰ ਦੇ ਖਰੀਦੇ ਨਹੀਂ ਹੁੰਦੇ।
ਪੂਰੇ 7 ਦਾ ਦੇ।
ਮੈਂ ਦੇ ਫੜਾ ਦੇਣਾ 100 ਰੁਪਇਆ।
ਫੇਰ ਹੁਣ ਆਪਾਂ ਤਾਂ 500 ਪਾਇਆ ਹੀ ਆ।
ਹਾਂ, ਉਹ ਛੋਟ ਦੂਜੇ ਲੈ ਆ ਛੋਟੇ, ਉਹ ਕਰ ਦਿੰਦਾ ਗੁੰਜਾਇਸ਼ ਉਹਨਾਂ ਚ।
ਉਹ ਕੀ ਕਹਦਾ?
ਉਹ ਜਿਹੜੇ ਪੈਸੇ
ਕਿ ਨਹੀਂ, ਬਾਕੀ ਤੂੰ ਭੋਗ ਦੇ ਲਾ ਦੇ।
ਸਹੀ ਆ।
ਇਹਦਾ 6500 ਕਹਿ ਦਿੰਦੇ ਯਾਰ। ਹੈਂ?
ਸੁਣ ਲੈ, ਜੋ ਮਰਜ਼ੀ ਮੰਗੀ ਜਾਏ, ਪੂਰੇ 7 ਦਾ ਹੋਊਗਾ ਯਾਰ, ਕਿਉਂਕਿ 6500 ਦਾ ਹੈ।
ਮੈਂ ਆਖਣ ਹੀ ਲੱਗਿਆ ਸੀਗਾ। ਮੈਂ ਆਖਣ ਹੀ ਲੱਗਿਆ।
6500 ਦਾ ਆਪਦਾ ਖਰੀਦਿਆ ਮੈਂ, 9-10 ਕਿਲੋ ਮੀਟ ਹੈਗਾ ਹੀ, ਸਾਰਿਆਂ ਨੂੰ ਹੀ ਪਤਾ ਹੈ ਕਿ ਨਹੀਂ ਬਈ? ਆਪਾਂ 12 ਨਹੀਂ ਕਹਿੰਦੇ, 13 ਨਹੀਂ ਕਹਿੰਦੇ।
ਹੂੰ ਹੂੰ ਹੂੰ।
10 ਕਿਲੋ ਮੀਟ ਦੇ ਪੈਸੇ ਲੈਣੇ, 650 ਮੀਟ ਤੇ।
ਉਹ ਤੇ ਬਰਬਰੀ ਚ 16 ਕਿਲੋ ਨਿਕਲਿਆ ਭੈਣ ਦੇ ਨਿੱਕੇ ਜਿਹੇ।
ਹਾਂ, ਤੇ ਤੇਰੇ ਸਾਹਮਣੇ ਹੀ ਨਿਕਲਿਆ।
ਹਾਂ।
ਬਰਬਰੀ ਲੈ ਗਏ ਸੀ ਇੱਥੋਂ। 16 ਕਿਲੋ ਮੀਟ ਨਿਕਲਿਆ ਜਮਾਂ ਪੂਰਾ ਤੋਲਾ।
ਉਹ ਚਿੱਟਾ ਜਿਹਾ ਜਿਹੜਾ।
ਹਾਂਜੀ ਹਾਂਜੀ ਹਾਂਜੀ, ਲਿਆ ਸੀ। ਚਲੋ ਨਵੇੜੋ ਯਾਰ, 5-700 ਦਾ ਉਧਰ ਕੀ ਤੇ ਉਧਰ ਕੀ ਯਾਰ।
ਉਹ ਦੇ ਦੇਣਾ 6500 ਦਾ, ਲੈ ਜਾ। ਉਹ ਖੜਾ, ਆ ਖੜਾ ਖੜਾ ਆ ਦੇ ਦੂੰ 6500 ਦਾ, ਲੈ ਜਾ।
ਉਹ ਪਰਲੇ ਪਾਸੇ।
ਇਹਦਾ ਮੈਨੂੰ ਪਤਾ ਵੀ ਉਹ ਚ ਵੀ ਕਿਲੋ ਘਟਦਾ ਹੋਰ।
ਜਾਣ ਦੇ, ਜਾਣ ਦੇ।
ਉਹ ਦੇ ਦੇ ਯਾਰ।
ਮੰਡੀ ਤੇ ਆਏ ਆ ਯਾਰ।
ਬੇਪਰੇ ਜਿਹੜਾ ਜਾਂਦਾ।
ਹਾਂ।
200 ਰੋਟੀ ਦੇ ਕੇ ਫੜਾ ਦੇਣਾ ਨਾਲ।
ਚੱਲ 200 ਰੁਪਿਆ ਬਚਿਆ ਇਹਨੂੰ।
200 ਬਚਿਆ ਇਹਦੇ ਚ।
ਚੱਲ ਠੀਕ ਆ ਬਈ। ਲੈ ਗਿਣ ਦਿਓ, ਐ ਨੂੰ ਮੂੰਹ ਕਰਕੇ ਪੈਸੇ ਗਿਣ ਬਾਈ।
ਵਿੱਚ ਹੀ ਸਰ, ਵਿੱਚ ਹੀ ਖੁੱਲੀ।
ਖੁੱਲੀ ਆ? ਤੇਰੇ ਨਾਲ ਤਾਂ
ਨਹੀਂ, ਜਾਣ ਕੇ ਛੱਡੀ ਖੁੱਲੀ, ਉਹ ਲੌਕ ਨਹੀਂ ਕਰਨੀ ਹਜੇ, ਉਹ ਕਹਿੰਦਾ ਉਹਦਾ ਕਰਨਾ ਹਜੇ ਕੰਮ, ਪਤਾ ਨਹੀਂ ਕੀ
ਕਰਨੀ ਨਹੀਂ।
ਮੈਂ ਤਾਂ ਲੌਕ ਨਹੀਂ ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਜੇ ਲੌਕ ਹੋ ਜੇ।
ਰੌਲਾ ਪਤਾ ਕੀ ਹੈ, ਮੇਰੇ ਇਕੱਲੇ ਦੇ ਨਹੀਂ, ਮੇਰੇ ਇਕੱਲੇ ਦੇ ਮੈਂ ਤਾਂ 7 ਦਾ ਹੀ ਫੜਾ ਦੇਣਾ ਕਿ ਨਹੀਂ ਬਈ?
ਮਾੜਾ ਸਾਈਡ ਤੇ। ਹਾਂਜੀ ਹਾਂਜੀ। ਮਾੜਾ ਸਾਈਡ ਤੇ।
ਸਰਬਨ ਕਿੰਨੇ ਚ ਹੋ ਗਿਆ ਸਾਡੇ?
7200 ਦਾ।
ਉਹ ਨਹੀਂ, ਮੈਂ ਤੈਨੂੰ ਕੀ ਕਹੀ?
ਮੈਂ ਵੀ ਤੁਹਾਨੂੰ ਇਹੀ ਆਂਦਾ ਸੀ, ਜਿਹੜੀ ਕੜਾਈ ਦੇਣੀ ਹੈ ਨਾ, 100 200 ਦਾ ਕੋਈ ਫਰਕ ਨਹੀਂ
ਹੁਣ ਲੈ ਇਹ 200 ਜੇ 500 ਨਫਾ ਲੈਂਦੇ ਤਾਂ ਅੱਧ ਮੈਂ ਲੈਣਾ ਸੀ ਉੱਥੋਂ, ਹੁਣ ਮੈਂ ਉਹ ਤੋਂ ਲੈਂਦਾ ਨਹੀਂ, ਰੌਲਾ ਇਹ ਬਸ ਕਿ ਨਹੀਂ ਬਈ?
ਸਹੀ ਆ।
ਸਾਨੂੰ ਲਿਖਾਈ ਹੋ ਗਈ ਆਪਦੀ 100 ਰੁਪਈਆ।
ਮੇਰੀ ਸੁਣ ਲਾ ਗੱਲ ਧਿਆਨ ਨਾਲ।